ਲਿਆਓ ਮੰਮੀ, ਚਾਹ ਪੀ ਲਈ ਤੇ ਦੇ ਦਿਓ ਭਾਂਡੇ, ਮੈਂ ਲੈ ਹੀ ਜਾਵਾਂ ਕੱਪ ਹਾਵੀ ਨਾਲ।
ਨਹੀਂ, ਮੈਂ ਏਦਾਂ ਕਿੱਥੋਂ ਤੈਨੂੰ ਪਤਾ ਪੀ ਲੈਣੀ ਇੰਨੀ ਤੱਤੀ, ਮੈਂ ਠੰਡੀ ਕਰਕੇ ਚਾਹ ਪੀਣੀ ਆ। ਤੇ ਕੋਈ ਗੱਲ ਨਹੀਂ, ਕੱਪ ਮੈਂ ਆਪੇ ਰਸੋਈ 'ਚ ਰੱਖ ਆਉਣੀ ਆ, ਤੂੰ ਹਾਂ ਭਾਂਡੇ ਲੈ ਜਾ।
ਚਲ ਠੀਕ ਆ ਫਿਰ।
ਮਹਾਰਾਣੀ ਆਂਦੀ ਆ, ਮੈਂ ਘਰ ਦੇ ਵਿੱਚ ਕੰਮ ਹੀ ਬੜਾ ਕਰਦੀ ਆਂ। ਭਾਂਡੇ ਭਾਵੇਂ ਜਿੰਨੇ ਮਰਜ਼ੀ ਪਏ ਰਹਿਣ, ਉਹ ਨਹੀਂ ਮਾਂਜਣੇ। ਇਹਦੇ ਹੱਥਾਂ ਦੀ ਮਹਿੰਦੀ ਲੱਗਦੀ ਆ, ਉਹ ਮੇਰੇ ਹੱਥ ਪਏ ਆ ਤੇ ਮੈਂ ਹੀ ਮਾਂਜਾਂ। ਮੇਰੇ ਗਾੜੀ ਭਾਂਡੇ ਸੁੱਟ ਗਈ। ਮੈਂ ਕਿਹਾ ਭਾਂਡੇ ਮਾਂਜਾਂ, ਜਦੋਂ ਤੁਸੀਂ ਹਰ ਇੱਕ ਗੱਲ ਦੇ ਵਿੱਚ ਮੇਰੇ ਨਾਲ ਸਰੀਕੇ ਕਰਦੇ ਹੋ ਤੇ ਮੈਂ ਐਵੇਂ ਕੰਮ ਹੀ ਗੋਲੀ ਬਣੀ ਰਹਾਂ। ਮੈਨੂੰ ਕੀ ਲੋੜ ਆ, ਆਪੇ ਜਿਹਨੇ ਕਰਨਾ ਕਰ ਲਓ। ਨਾਲੇ ਇਹਦੇ ਵੀ ਹੱਥ ਪੈਰ ਚੱਲਦੇ ਆ, ਆਪ ਨਹੀਂ ਮਾਂਜ ਸਕਦੇ। ਸੁੱਟ ਕੇ ਤੇ ਨਾ ਲਈ ਮੇਰੇ ਗਾੜੀ। ਚੱਲ ਰਹਿਣ ਦੇ ਪਾਪਾ, ਆਪੇ ਮਾਂਜਣਾ ਉਹ ਤੇ ਮਾਂਜ।
ਵੇਖ, ਮੇਰਾ ਕੱਪ ਕੱਢ ਕੇ ਤੇ ਬਾਹਰ ਆ ਦਿੱਤਾ ਵਗਾ, ਕਿੱਡੀ ਇਹਦੀ ਆਕੜ ਵਾ। ਕੋਈ ਨਹੀਂ, ਆਕੜ ਤੇ ਇਹਦੀ ਮੈਂ ਭਨਾਉਣੀ ਆ, ਕਰਦੀ ਆ Gurnam ਨਾਲ ਗੱਲ, ਵੇਖੀ ਇਹਨੂੰ ਸਿੱਧਿਆਂ ਕਰਦਾ ਕਿੱਦਾਂ। Gurnam.
ਹਾਂ ਮੰਮੀ।
ਵੇਖ ਲਾ ਪੰਮੋ ਕਿੱਦਾਂ ਦੀਆਂ ਹਰਕਤਾਂ ਕਰਦੀ ਓ। ਮੈਂ ਤੇ ਚੁੱਪ ਕੀਤੀ ਰਹਿਨੀ ਆ ਵੀ ਚੱਲ ਜਿਹੜਾ ਟਾਈਮ ਲੰਘ ਜੇ ਉਹ ਚੰਗਾ ਵਾ, ਨਹੀਂ ਤੇ ਇਹ ਤੇ ਲੜਾਈ ਨੂੰ ਆਵਾਜ਼ਾਂ ਮਾਰਦੀ ਓ।
ਕੀ ਗੱਲ ਮੰਮੀ, ਹੁਣ ਹੋ ਗਈ ਆ?
ਵੇ ਹੋਣਾ ਕੀ ਸੀ?
ਹਾਂ।
ਮੈਂ ਚਾਹ ਪੀ ਕੇ ਤੇ ਕੱਪ ਫੜਾਉਣ ਗਈ ਭਾਂਡੇ ਮਾਂਜਣ ਦੀ, ਮੈਂ ਕਿਹਾ ਚੱਲ ਇਹਨੂੰ ਕੱਪ ਦੇ ਆਉਣੀ ਮਾਂਜਣ ਨੂੰ, ਤੇ ਮੇਰਾ ਕੱਪ ਕੱਢ ਕੇ ਤੇ ਪਰੇ ਰੱਖ ਦਿੱਤਾ ਤੇ ਮੇਰੇ ਵੱਲ ਉੱਤੋਂ ਡੇਲੇ ਕੱਢ ਕੱਢ ਵੇਂਦੀ। ਦੱਸ ਮੈਂ ਇਹਦੀ ਸੱਸ ਮਾਂ ਵਾਂ, ਇਹ ਕੋਈ ਤਰੀਕਾ ਇਹਦਾ?
ਤੂੰ ਪੁੱਛਿਆ ਨਹੀਂ ਗਾੜੀਆਂ ਨੂੰ?
ਵੇ ਮੈਂ ਉਹਨੂੰ ਕੀ ਪੁੱਛਣਾ ਸੀ? ਕੱਲ ਤੇ ਉਹਦੀ ਅਜੇ ਦਾਦੀ ਮਰੀ ਆ ਤੇ ਮੈਂ ਇਹੋ ਜਿਹੀਆਂ ਗੱਲਾਂ ਉਹਦੇ ਨਾਲ ਕਰਦੀ ਚੰਗੀ ਲੱਗਦੀ ਆ? ਆਖਣਾ ਅਜੇ ਮੇਰੇ ਨਾਲ ਕੱਲ ਅਜੇ ਮੌਤ ਹੋਈ ਤੇ ਅੱਜ ਇਹ ਮੇਰੇ ਨਾਲ ਛਿੱਡੇ ਕਰਨ ਡਈ ਆ। ਮੈਂ ਤੇ ਤਾਂ ਕਰਕੇ ਚੁੱਪ ਰਹਿ ਗਈ, ਭਰੀ ਪੀਤੀ ਬਾਹਰ ਆ ਗਈ ਆ।
ਉਹ ਮੰਮੀ, ਜੇ ਸੱਚ ਪੁੱਛੇ ਨਾ, ਇਹ ਸਾਡੇ ਟੱਬਰ ਹੀ ਸ਼ੁਰੂ ਤੋਂ ਬਣੀ ਨਹੀਂ, ਨਾ ਇਹਨੇ ਬਣਨਾ ਹੀ ਹੈ ਗਾੜੀ। ਤੁਸੀਂ ਏਦਾਂ ਕਰਨਾ ਸੀ, ਗੁਰਮੀਤ ਭਾਬੀ ਨੂੰ ਕਹਿਣਾ ਸੀ, ਉਹ ਕੰਮ ਕਰ ਲੈਂਦੀ, ਆਪੇ ਭਾਂਡੇ ਮਾਂਜ ਦਿੰਦੀ। ਤੁਸੀਂ ਇਹਨੂੰ ਕੀ ਆਖਣਾ ਸੀ?
ਵੇ ਗੁਰਮੀਤ ਦਾ ਵੀ ਕਿਹੜਾ ਪਤਾ ਲੱਗਦਾ ਵਾ, ਘੜੀ ਚੋਂ ਦੀ ਪਤਾ ਨਹੀਂ ਲੱਗਦਾ ਕਿੱਥੇ ਗਾਇਬ ਹੋ ਜਾਂਦੀ ਆ। ਹੁਣ ਫੇਰ ਨੀ ਮੈਨੂੰ ਕਿਤੇ ਨਜ਼ਰ ਆਈ। ਅੱਗੇ ਮੇਰੇ ਲਾਗੋਂ ਚਾਹ ਪੀ ਕੇ ਉੱਠੀ, ਭਾਂਡੇ ਲੈ ਕੇ, ਮੁੜ ਕੇ ਫੇਰ ਨੀ ਲੱਭੀ, ਪਤਾ ਨੀ ਕਿੱਥੇ ਖੁੱਭ ਕੇ ਬਹਿ ਜਾਂਦੀ ਆ।
ਅੰਦਰ ਪੱਖਾ ਲਾ ਕੇ ਬੈਠੀ ਹੋਣਾ, ਕਿੱਥੇ ਜਾਣਾ ਉਹਨੇ? ਘਰੇ ਹੋਣਾ ਉਹਨੇ, ਕਿਹੜਾ ਪਿੰਡ ਚੱਲ ਜਾਣਾ ਕਿਤੇ।
ਉਹ ਵੀ ਵਿੱਥੇ ਖੁੰਝੇ ਵੜ ਜਾਂਦੀ ਆ ਕੰਮ ਕਰਨ ਦੀ ਮਾਰੀ, ਤੇ ਮੇਰੇ ਸਾਹਮਣੇ ਉਹ ਗੱਲ ਫਫੜੇ ਕਰਦੀ ਰਹਿੰਦੀ ਆ, ਮੈਂ ਸਾਰਾ ਕੰਮ ਕਰ ਲੂੰਗੀ।
ਮੰਮੀ, ਟਾਈਮ ਕੱਢ ਜਿੱਦਾਂ ਨਿਕਲਦਾ ਚੰਗਾ।
ਵੇ ਮੈਂ ਟਾਈਮ ਕਿੰਨਾ ਕੁ ਕੱਢੀ ਜਾਵਾਂ? ਨਾਲੇ ਵੇਖ ਲਾ, ਉਦਣ ਇੰਨੀ ਗਰਮੀ ਸੀ ਤੇ ਮੈਂ ਇਹਦੀ ਦਾਦੀ ਤੇ ਸੰਸਕਾਰ ਤੇ ਗਈ ਔਖੀ ਹੋ ਕੇ, ਸੜ ਗਈ ਉੱਥੇ ਧੁੱਪ ਦੇ ਵਿੱਚ।
ਤੇ ਉੱਤੋਂ ਪਤਾ ਕੀ ਆਂਦੀ?
ਹੂੰ।
ਆਂਦੀ ਇਹ ਤੂੰ ਤੇ ਇਹ Gurnam ਨੂੰ ਡੱਕਿਆ ਵਾਗਾ ਮੇਰੇ ਨਾਲ ਜਾਣੋ। ਨਾਲੇ ਮੈਂ ਤੈਨੂੰ ਕਿਹੜੇ ਵੇਲੇ ਡੱਕਿਆ ਵੇ? ਮੈਂ ਤਾਂ ਤੈਨੂੰ ਆਪ ਆਂਦੀ ਵੀ ਪੁੱਤ ਉੱਥੇ ਜਾਈਦਾ ਵਾ, ਚੰਗੇ ਨਹੀਂ ਲੱਗੀਦਾ, ਤੇਰਾ ਰਿਸ਼ਤੇਦਾਰੀ ਦਾ ਮਾਮਲਾ ਵਾ। ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਉਹਦੇ ਨਾਲ ਚੱਲ।
ਮੰਮੀ, ਤੂੰ ਤਾਂ ਮੈਨੂੰ ਆਖਿਆ ਪਰ ਮੈਂ ਨਹੀਂ ਜਾਣਾ। ਨਾਲ ਇਹਦੀ ਹਿੰਮਤ, ਇੰਨੀ ਹਿੰਮਤ, ਇਹਨੇ ਇਹ ਗੱਲ ਆਖੀ। ਕੋਈ ਗੱਲ ਨਹੀਂ, ਮੈਂ ਇਹਨੂੰ ਪੁੱਛਦਾ ਨਾ ਭਲਾ ਜਾ ਕੇ ਇਹਨੂੰ।
ਵੇ ਨਾ ਨਾ, ਪੁੱਛਣਾ ਨਹੀਂ ਆ।
ਕਿਉਂ, ਕੀ ਗੱਲ?
ਵੇ ਮੈਨੂੰ ਤਾਂ ਗੁਰਮੀਤ ਨੇ ਦੱਸਿਆ ਵਾ, ਫੇਰ ਉਹਦੇ ਗਲ ਪਊਗੀ। ਤੈਨੂੰ ਪਤਾ ਤਾਂ ਹੈਗਾ ਇਹਦੇ ਹਿਸਾਬ ਕਿਤਾਬ ਦਾ।
ਕਿਤੇ ਨਹੀਂ ਗੱਲ ਪੈ ਲਈ, ਚੰਗਾ ਮੈਂ ਆਪੇ ਸਾਂਭ ਲੂ, ਪਾਉਂਗੇ ਪਊਗੀ ਤੇ।
ਵੇ ਨਾ ਪੁੱਛੀ, ਉਹ ਤੇ ਅੱਗੇ ਆਫਰੀ ਫਿਰਦੀ ਆ, ਲੜਾਈ ਮੁੱਲ ਭਾਲਦੀ ਆ।
ਕਿਤੇ ਨਹੀਂ ਭਾਲਦੀ ਮਾਤਾ, ਐਵੇਂ ਡਰ ਜਾਈਦਾ। ਫਿਰ ਦਬ ਕਰ ਖੈਰ ਨਵਾਂ ਚੰਗਾ। ਤੂੰ ਰਹਿਣੀ ਚੁੱਪ ਕੀਤੀ ਤਦ ਬੂਹੇ ਚੜਦੀਆਂ ਏ। ਲੈ ਮੈਨੂੰ ਗੱਲ ਕਰਨ ਦੋ। ਹੈਲੋ, ਹਾਂਜੀ ਭਾਜੀ, ਮੈਂ ਗੁਰਨਾਮ ਸਿੰਘ ਬੋਲ ਰਿਹਾ, ਦੱਸੋ ਕੀ ਗੱਲ ਆ? ਹੈਂ, ਇੱਥੇ ਗਿਆ ਮੁੰਡਾ ਸਾਡਾ? ਮੈਨੂੰ ਤੇ ਭਾਜੀ ਪਤਾ ਨਹੀਂ ਕੀ ਗੱਲ ਹੋਈ ਆ। ਅੱਛਾ, ਕਾਗਜ਼ ਪੱਤਰ ਨਹੀਂ ਮੋਟਰਸਾਈਕਲ ਦੇ? ਭਾਜੀ ਛੱਡ ਦੋ, ਜਾਣ ਦੋ ਪਰੇ, ਬੱਚਾ ਵਾ ਜੇ, ਅਜੇ ਤਾਂ 18 ਸਾਲ ਦਾ ਨਹੀਂ ਹੋਇਆ ਇਹਦਾ, ਤੇ ਲਾਇਸੈਂਸ ਕਿੱਥੋਂ ਬਣ ਜਾਣਾ, ਕਾਗਜ਼ ਕਿੱਥੋਂ ਬਣਨੇ ਇਹਦੇ? ਛੱਡ ਦੋ ਭਾਜੀ, ਵਾਰਨਿੰਗ ਦੇ ਕੇ ਛੱਡ ਦੋ, ਰਹਿਣ ਦੋ ਪਰੇ ਭਾਜੀ। ਅਸਾਂ ਯਾਰ ਦੋਸਤਾਂ ਨਾਲ ਹਿਮਾਚਲ ਘੁੰਮਣ ਚੱਲਿਆ ਸੀ। ਉਹ ਨਹੀਂ ਮੰਨਦੇ ਬੱਚੇ ਭਾਜੀ, ਅੱਜ ਕੱਲ੍ਹ ਕੀ ਕਰੇ ਬੰਦਾ, ਮੂੰਹ ਜੁਰ ਹੋਏ ਆ। ਮੈਨੂੰ ਤੇ ਭਾਜੀ ਨੇ ਪੁੱਛਿਆ ਨਹੀਂ ਜਾਣ ਲੱਗੇ ਨੇ, ਨਾ ਮੈਨੂੰ ਪਤਾ ਇਸ ਗੱਲ ਦਾ। ਚਲੋ ਕੋਈ ਗੱਲ ਨਹੀਂ, ਮੈਂ ਆਉਣਾ ਇੱਥੇ, ਆਉਣਾ ਭਾਜੀ, ਓਕੇ ਓਕੇ।
ਹਾਏ ਵੇ ਕਿਹਦਾ ਫੋਨ ਸੀ? ਕਿਹਦੇ ਨਾਲ ਗੱਲਾਂ ਕਰੀ ਜਾਂਦਾ ਵਾ?
ਪੁਲਿਸ ਵਾਲੇ ਦਾ ਫੋਨ ਸੀ। ਸ਼ੋਕਰਾ ਤੇਰਾ ਪੋਤਾ ਹਿਮਾਚਲ ਘੁੰਮਣ ਜਾਣ ਡਿਆ ਸੀ, ਉਹ ਪੱਕੇ ਪੁਲ ਤੇ ਫੜ ਲਿਆ ਗਿਆ ਪੁਲਿਸ ਵਾਲਿਆਂ ਨੇ। ਨਾ ਲਾਇਸੈਂਸ ਹੀ ਕੋਲ ਤੇ ਨਾ ਮੋਟਰਸਾਈਕਲ ਦੇ ਕਾਗਜ਼ ਹੀ। ਉਹ ਨਵਾਂ ਸਿਆਪਾ ਪਾਤਾ ਹੀ। ਮੈਨੂੰ ਦੱਸੋ ਵੀ ਤੁਸੀਂ ਘੱਲਿਆ ਕਿ ਉਹਨੂੰ?
ਵੇ ਮੇਰੇ ਕੋ ਪੈਸੇ ਮੰਗਦਾ ਸੀ, ਮੈਂ ਉਹਨੂੰ ਕੋਰਾ ਜਵਾਬ ਦਿੱਤਾ, ਮੈਂ ਨਹੀਂ ਪੈਸੇ ਦਿੱਤੇ ਤੇ ਨਾ ਮੈਂ ਉਹਨੂੰ ਘੱਲਿਆ ਹੀ ਆ।
ਫਿਰ ਪੰਮਾ ਮਾਰ ਦਿੱਤੇ ਨੇ ਪੈਸੇ, ਮੈਂ ਪੁੱਛਦਾ ਅੰਦਰ ਹੀ ਆ ਨਾ?
ਅੰਦਰ ਹੀ ਹੋਣੀ, ਹੋਰ ਉਹਨੇ ਕਿੱਥੇ ਜਾਣਾ?
ਪੁੱਛਦਾ ਮੈਂ। ਚੱਲ ਆ ਇੱਧਰ ਮੇਰੇ ਨਾਲ, ਪੁੱਛੀ ਉਹਨੂੰ ਚੱਲ ਕੇ। ਹੱਦ ਹੋਈ, ਮੈਂ ਨਾ ਨਹੀਂ ਨਾ ਪੁੱਛਦਾ ਨਾ ਕਿਸੇ ਦਾ ਕੋਈ ਇਹਨੂੰ।
ਵੇ ਮੇਰੀ ਪੂਰੀ ਗੱਲ ਤੇ ਸੁਣ ਲਾ, ਐਵੇਂ ਰੌਲਾ ਪਾਈ ਜਾਂਦਾ ਵਾ।
ਉਹ ਮਾਤਾ ਹੁਣ ਉਹਨੂੰ ਪੁੱਛੂ ਜਾ ਕੇ, ਆ ਜਾ ਇੱਧਰ ਮੇਰੇ ਨਾਲ ਜਿਹੜੀ। ਨਾ ਮੇਰੀ ਗੱਲ ਸੁਣ, ਮੁੰਡੇ ਨੇ ਪੈਸੇ ਤੂੰ ਦਿੱਤੇ ਹਿਮਾਚਲ ਜਾਣੇ ਘੁੰਮਣ ਲਈ?
ਨਾ ਨਾ, ਮੈਂ ਕਿਹਾ ਮੁੰਡੇ ਨੂੰ ਪੈਸੇ ਦੇਣੇ ਹੈਗੇ? ਪੁੱਛੋ ਹਾਂ ਮੰਮੀ ਨੂੰ, ਉਹਨੇ ਸਾਨੂੰ ਪੁੱਛਿਆ ਜ਼ਰੂਰੀ ਪੈਸਿਆਂ ਵੱਲੋਂ, ਪਰ ਅਸੀਂ ਤੇ ਜਵਾਬ ਦਿੱਤਾ ਹੀ ਠੋਕ ਕੇ ਭਈ ਸਾਡੇ ਕੋਲ ਪੈਸੇ ਹੈ ਨਹੀਂ ਆ। ਮੈਨੂੰ ਗੱਲ ਤੇ ਦੱਸੋ, ਗੱਲ ਕੀ ਹੋਈ ਆ?
ਪੁਲਿਸ ਨੇ ਫੜ ਲਿਆ ਮੁੰਡੇ ਨੂੰ, ਕਾਗਜ਼ ਨਹੀਂ ਕੋਲ ਮੁੰਡੇ ਤੇਰੇ, ਲਾਇਸੈਂਸ ਉਹਦੇ ਕੋਲ ਨਹੀਂ ਆ।
ਹਾਏ ਹਾਏ, ਇਹਨੂੰ ਕਿੱਦਾਂ ਪੁਲਿਸ ਨੇ ਫੜ ਲਿਆ? ਤੇ ਨਾਲੇ ਇਹ ਗਿਆ ਕਿੱਥੋਂ, ਕਿੱਦਾਂ, ਇਹਦੇ ਕੋਲ ਪੈਸੇ ਕਿੱਥੋਂ ਆਏ?
ਨਾ ਮੈਨੂੰ ਪੁੱਛਦਾ ਕੋਈ? ਜੇ ਤੂੰ ਨਹੀਂ ਪੁੱਛਦੀ ਤੇ ਮੁੰਡਾ ਤੇਰਾ ਮੈਨੂੰ ਪੁੱਛਦਾ ਵਾ? ਆਪ ਹੁੱਤੀਆਂ ਤੁਸੀਂ ਕਰਦੇ, ਜਿਹੜੀ ਮਨ ਚ ਆਉਂਦੀ ਗੱਲ ਆਪੇ ਤੁਰ ਪੈਂਦੇ ਮੂੰਹ ਚੁੱਕ ਕੇ ਤੁਸੀਂ। ਹੁਣ ਸਿਆਪਾ ਮੇਰੇ ਭਾ ਦਾ, ਜਾ ਕੇ ਤਰਲੇ ਕੱਢਾਂ ਪੁਲਿਸ ਵਾਲੇ ਦੇ, ਮੈਂ ਛਡਾਵਾਂ ਨੂੰ ਜਾ ਕੇ, ਨਾਲੇ ਪੈਸੇ ਦੇਵਾਂ ਉੱਤੇ, ਜੁਰਮਾਨਾ ਭਰਾਂ।
ਵੇ ਤੂੰ ਹੁਣ ਇੱਥੇ ਰੌਲਾ ਪਾਈ ਜਾਂਦਾ ਵਾ, ਕਿਸੇ ਦੀ ਸੁਣੀ ਗਿਣੀ ਵੀ ਹੈਗੀ ਆ? ਮੈਂ ਤੈਨੂੰ ਕਹਿਣ ਵੀ ਲਈ ਆ ਵੀ ਮੇਰੀ ਸੁਣ ਲੈ ਪਹਿਲੋਂ।
ਹਾਂ।
ਪੈਸੇ ਤੇ ਗੁਰਮੀਤ ਨੇ ਦਿੱਤੇ ਉਹਨੂੰ, ਉਹਨੇ ਹਾਂ ਕੀਤੀ ਪੈਸਿਆਂ ਦੀ।
ਤੇ ਕੀ ਹੋ ਗਿਆ ਭਾਜੀ, ਪੈਸੇ ਮੈਂ ਦਿੱਤੇ ਆ ਤੇ ਜੇ ਨਿਆਣਾ ਮੰਗਣ ਡਿਆ ਸੀ ਤੇ ਦੇ ਦਿੱਤੇ ਤੇ ਫਿਰ ਕੀ ਹੋ ਗਿਆ? ਮੰਮੀ ਨੇ ਤੈਨੂੰ ਸਾਫ਼ ਮਨਾ ਕਰ ਦਿੱਤਾ।
ਇਹ ਮੰਮੀ ਨੇ ਚੰਗਾ ਕੀਤਾ ਨਾ ਮਨਾ ਕੀਤਾ, ਤੇ ਤੈਨੂੰ ਪਤਾ ਕੀ ਹੋ ਗਿਆ ਹੁਣ? ਹੁਣ ਪੁਲਿਸ ਨੇ ਫੜ ਲਿਆ ਉਹਨੂੰ ਤੇ ਪੰਗਾ ਮੇਰੇ ਭਾ ਦਾ ਖੜਾ ਹੋ ਗਿਆ ਉੱਥੇ।
ਹੈ ਭਾਜੀ, ਪੁਲਿਸ ਨੇ ਫੜ ਲਿਆ?
ਆਹੋ ਭੈਣਾ, ਪੁਲਿਸ ਨੇ ਫੜ ਲਿਆ। ਜਿੱਥੇ ਤੂੰ ਘੁੰਮਣ ਕੇ ਲਿਆ ਹਿਮਾਚਲ ਨੂੰ, ਅਗਲਿਆ ਪੁਲ ਪੁੱਥਾ ਟੱਪਣ ਦਾ ਉੱਥੇ ਫੜ ਲਿਆ ਅਗਲਿਆਂ ਨੇ। ਕਾਗਜ਼ ਨਹੀਂ ਹੈਗੇ ਮੁੰਡੇ ਕੋ। ਨਾਲੇ ਮੇਰੀ ਗੱਲ ਸੁਣ, ਤੂੰ ਕਿਹਨੂੰ ਪੁੱਛ ਕੇ ਪੈਸੇ ਦਿੱਤੇ ਮੁੰਡੇ ਨੂੰ? ਅਸੀਂ ਪੈਸੇ ਦੇ ਸਕਦੇ ਮੁੰਡੇ ਨੂੰ? ਸਾਡੇ ਕੋਲ ਪੈਸੇ ਨਹੀਂ। ਤੂੰ ਚੰਗਾ ਪੰਗਾ ਖੜਾ ਕਰਤਾ ਮੇਰੇ ਭਾ ਦਾ। ਉੱਥੇ ਜਾ ਕੇ ਤਰਲੇ ਕੱਢੋ ਪੁਲਿਸ ਵਾਲਿਆਂ ਦੇ ਤੇ ਛਡਾ ਕੇ ਲਿਆਓ ਉਹਨੂੰ।
ਤੇ ਭਾਜੀ, ਮੈਂ ਤੇ ਸੋਚਿਆ ਕਿ ਚੱਲ ਨਿਆਣਾ ਮੰਗਣ ਡਿਆ ਵਾ, ਮੰਮੀ ਕੋ ਵੀ ਜਿੱਦ ਕਰਨ ਡਿਆ ਤੇ ਮੰਮੀ ਕਹਿੰਦੇ ਹੈ ਨਹੀਂ ਆ, ਕਿੰਨਾ ਖਰਚਾ ਹੋ ਗਿਆ ਵਾ ਕੰਮ ਦਾ, ਤੇ ਤਾਂ ਕਰਕੇ ਮੈਂ ਉਹਨੂੰ ਕਿਹਾ ਕਿ ਚੱਲ ਤੇਰੇ ਮੈਂ ਚਾਚੇ ਕੋਲ ਲੈ ਕੇ ਪੈਸੇ ਦੇ ਦਿੰਨੀ ਆ।
ਨਾ ਫਿਰ ਤੈਨੂੰ ਆਖਿਆ ਤੂੰ ਗੁੱਸਾ ਕਰਦੀ ਆ। ਤੂੰ ਤਾਂ ਕੋਈ ਕਸਰ ਨਹੀਂ ਛੱਡਦੀ ਨਿਆਣੇ ਨੂੰ ਭੂਏ ਚੜਾਉਣ ਦੀ। ਜਦੋਂ ਅਸੀਂ ਨੌ ਸੱਸ ਨੇ ਉਹਨੂੰ ਮਨਾ ਕੀਤਾ ਸੀਗਾ ਪੈਸੇ ਦੇਣੋਂ, ਤੇ ਤੂੰ ਕਿਉਂ ਸਾਡੇ ਤੋਂ ਬਾਹਰੇ ਹੋ ਕੇ ਪੈਸੇ ਦਿੱਤੇ?
ਤੇ ਦੀਦੀ, ਫਿਰ ਕੀ ਹੋ ਗਿਆ, ਇਹ ਚ ਬਾਰੇ ਵਾਲੀ ਕਿਹੜੀ ਗੱਲ ਵਾ? ਸਾਰੇ ਬੱਚੇ ਘੁੰਮਣ ਜਾਂਦੇ ਹੀ ਆ ਛੁੱਟੀਆਂ ਦੇ ਵਿੱਚ।
ਆਹੋ, ਆਹ ਗੱਲ ਤੂੰ ਬੜੀ ਸੋਹਣੀ ਕਰ ਦਿੱਤੀ ਆ ਵੀ ਫਿਰ ਕੀ ਹੋ ਗਿਆ ਦੀਦੀ ਪੈਸੇ ਦਿੱਤੇ। ਪਹਿਲਾਂ ਮੈਨੂੰ ਇਹ ਦੱਸ ਵੀ ਅਸੀਂ ਵੀ ਕੁਆਰੇ ਰਹੇ ਆ, ਇਹਨਾਂ ਨੂੰ ਪੁੱਛੋ ਹਾਂ, ਆ ਮੰਮੀ ਸਾਹਮਣੇ ਬੈਠੀ ਆ, ਕਿੰਨਾ ਕੁ ਸਾਨੂੰ ਘਰ ਦੇ ਘੁੰਮਣ ਘਲਾਉਂਦੇ ਰਹੇ ਆ। ਸਾਨੂੰ ਤਾਂ ਕਿਸੇ ਨੇ ਘੁੰਮਣ ਕਦੀ ਘਲਾਇਆ ਨਹੀਂ ਆ, ਨਾ ਅਜੇ ਤੱਕ ਹੀ ਆ। ਛੁੱਟੀਆਂ ਵੀ ਵੇਖ ਲੈ ਕਿੰਨੀਆਂ ਲੰਘ ਗਈਆਂ ਵਾ, ਸਾਨੂੰ ਤਾਂ ਕਿਸੇ ਨੇ ਆਖਿਆ ਨੀ ਪੇਕਿਆਂ ਦੇ ਜਾ ਕੇ ਗੇੜਾ ਮਾਰਿਆ।
ਤੇ ਦੀਦੀ, ਆਪਾਂ ਕਿਹੜਾ ਜਾਂਦੇ ਰਹੇ ਆ ਜਦੋਂ ਕੁਆਰੇ ਸੀ? ਹੁਣ ਸਾਡਾ ਸਮਾਂ ਲੰਘ ਗਿਆ, ਹੁਣ ਬੱਚੇ ਇੱਕ ਦੂਜੇ ਵੱਲ ਵੇਖ ਕੇ ਜਿੱਦ ਕਰਦੇ ਹੀ ਆ।
ਸਾਨੂੰ ਤੇ ਮਾਤਾ ਸਾਡੀ ਬਟਾਲੇ ਨਹੀਂ ਜਾਣ ਦਿੰਦੀ ਇਕੱਲਿਆਂ ਨੂੰ, ਤੂੰ ਉਹਨੂੰ ਡਲਹੌਜੀ ਭੇਜ ਦਿੱਤਾ ਵਾ।
ਤੈਨੂੰ ਨੀ ਪਤਾ ਜ਼ਮਾਨਾ ਕਿੰਨਾ ਖਰਾਬ ਆ। ਕਈ ਥਾਈਂ ਵੇਖਿਆ ਵੀ ਯਾਰ ਦੋਸਤ ਲੈ ਜਾਂਦੇ ਆ ਮੁੰਡਿਆਂ ਨੂੰ ਤੇ ਉੱਥੇ ਹੀ ਰਾਹ 'ਚ ਹੀ ਮਾਰ ਮੁਕਾ ਦਿੰਦੇ ਆ। ਸਾਡਾ ਤੇ ਕੱਲਾ ਕੱਲਾ ਪੁੱਤ ਵਾ, ਤੂੰ ਚੰਗੀ ਆ ਕੀਤੀ ਸਾਡੇ ਨਾਲ ਨੇਕੀ।
ਗੁਰਮੀਤ, ਕਮ ਸੇ ਕਮ ਸਾਨੂੰ ਪੁੱਛ ਲੈਂਦੀ ਵੀ ਭਾਜੀ ਮੈਂ ਆਹ ਕਦਮ ਚੁੱਕਣ ਲੈਂਦੀ, ਫੇਰ ਨਹੀਂ ਦੱਸਦੇ ਵੀ ਨਹੀਂ ਕਰਨਾ ਮੁੰਡਾ ਅਸੀਂ। ਤੂੰ ਗਲਤੀ ਕੀਤੀ ਬਹੁਤ ਵੱਡੀ।
ਭਾਜੀ, ਇਦਾਂ ਦਾ ਤੇ ਮੈਂ ਸੋਚਿਆ ਨਹੀਂ ਕਿ ਮੁੰਡਾ ਰਾਹ 'ਚ ਜਾ ਕੇ ਫੜਿਆ ਜਾਊਗਾ। ਜਿੱਦਾਂ ਦੀ ਮੇਰੀ ਕੁੜੀ, ਉਦਾਂ ਦਾ ਤੁਹਾਡਾ ਮੁੰਡਾ। ਮੈਂ ਦੋਵਾਂ ਦੇ ਵਿੱਚ ਕਦੀ ਫਰਕ ਨਹੀਂ ਕੀਤਾ ਹੈਗਾ।
ਹੁਣ ਸਾਨੂੰ ਨੀ ਪਤਾ ਤੂੰ ਫਰਕ ਸਮਝਿਆ ਕਿ ਨਹੀਂ ਸਮਝਿਆ, ਸਾਡੇ ਘਰ ਸਿਆਪਾ ਨਵਾਂ ਖੜਤਾ ਨਾ।
ਵੇ ਤੂੰ ਹੁਣ ਏਦਾਂ ਕਰ, ਮੁੰਡੇ ਦੇ ਮਗਰ ਜਾ, ਮੈਨੂੰ ਇੱਥੇ ਟੈਨਸ਼ਨ ਲੱਗੀ ਆ, ਤੂੰ ਇੱਥੇ ਹੋੜੇ ਮੇੜੇ ਭਿੜੀ ਜਾਨਾ ਵਾ, ਜਾ ਕੇ ਤੇ ਮੁੰਡਾ ਛਡਾ ਕੇ ਲਿਆ।
ਉਹ ਜਾਨਾ ਜਾਨਾ, ਮੈਨੂੰ ਉਹ ਪੰਗਾ ਖਾਨਾ ਕਰਨਾ ਪੈਣਾ ਹੁਣ, ਤਰਲੇ ਕਰਨੇ ਪੈਣੇ ਪੈਣੇ ਦੋ ਮੁੰਡੇ ਕਿਸੇ ਨੂੰ ਨਾਲ ਖੜ ਕੇ ਫਿਰ ਛਡਾ ਕੇ ਲਿਆਉਣਾ ਉਹਨੂੰ ਵੱਡੇ ਨੂੰ।
ਵੇਖ ਲਾ, ਤੇਰੇ ਸਾਹਮਣੇ ਮੈਂ ਕਿੰਨਾ ਰੋਕਿਆ ਸੀ ਉਦਣ, ਮਨਾ ਵੀ ਕੀਤਾ ਵੀ ਨਹੀਂ ਪੈਸੇ ਦੇਣੇ, ਇਹਨੇ ਉਧਰ ਮੱਛਰੀ ਨੇ ਉਹਨੂੰ ਪੈਸੇ ਦੇ ਤੇ ਸਿਆਪਾ ਪਾ ਕੇ ਤੇ ਰੱਖ ਦਿੱਤਾ ਸਾਡੇ ਭਾ ਦਾ ਹੁਣ।
ਮੰਮੀ, ਹੁਣ ਇਹਨੂੰ ਕਹਿ ਨਾ ਕਿ ਛਡਾਉਣ ਲਈ ਵੀ ਇਹੋ ਹੀ ਪੈਸੇ ਦਵੇ। ਉਦੋਂ ਤੇ ਬੜੀਆਂ ਚੜਾਈਆਂ ਕਰਦੀ ਆ ਵੀ ਖਨੀ ਇਹ ਮਾਤੜ ਵਾ, ਇਹਨਾਂ ਕੋਲ ਪੈਸੇ ਨਹੀਂ ਹੈਗੇ ਤੇ ਮੇਰੇ ਕੋਲ ਜ਼ਿਆਦਾ ਪੈਸੇ ਆ।
ਮੈਂ ਕਿਉਂ, ਮੈਂ ਤਾਂ ਸਾਰੀ ਉਮਰ ਖਾਧੀ ਹੈ, ਮੈਨੂੰ ਨਹੀਂ ਪਤਾ ਵੀ ਕਿੱਦਾਂ ਦਾ ਸਮਾਂ ਚੱਲਣ ਡਿਆ। ਮੈਂ ਕਿਉਂ ਨਹੀਂ ਜਾਣ ਦੇਣ ਡਈ? ਇਸੇ ਕਰਕੇ ਵੀ ਸਮਾਂ ਨਹੀਂ ਚੰਗਾ, ਮੁੰਡਿਆਂ ਨਾਲ ਘੁੰਮਣਾ ਚੰਗਾ ਨਹੀਂ ਹੁੰਦਾ। ਇੱਥੇ ਜਾ ਕੇ ਘੇਰਿਆ ਗਿਆ ਕਿ ਨਹੀਂ? ਇਹ ਤਾਂ ਉਹ ਗੱਲ ਹੂੜ ਮੱਤ ਕਰਦੇ ਹੈਗੇ।
ਮੈਂ ਹੁਣ ਦੱਸ ਕੀ ਕਰਾਂ ਮੰਮੀ, ਕੀ ਸਮਝਾਵਾਂ ਇਹਨਾਂ ਨੂੰ, ਮੈਨੂੰ ਨਹੀਂ ਸਮਝ ਆਉਂਦੀ ਕੋਈ ਵੀ।
ਜੋ ਮੈਂ ਚਾਹੁੰਦੀ ਸੀ ਨਾ, ਇਹ ਤੇ ਉਹ ਤੋਂ ਵੀ ਵਧੀਆ ਹੋ ਗਿਆ ਵਾ। ਮੈਂ ਤਾਂ ਕਹਿੰਦੀ ਇਹਦੇ ਮੁੰਡੇ ਤੇ ਪਰਚਾ ਹੋ ਜੇ ਤੇ ਇਹ ਰਵੇ ਜੇਲ੍ਹ ਦੇ ਵਿੱਚ ਤੇ ਇਹ ਨਾ ਸਾਰੀ ਉਮਰ ਅੱਖਾਂ 'ਚ ਘਸੁੰਨ ਦੇ ਦੇ ਕੇ ਨਾ ਰੋਂਦੀ ਰਵੇ ਬੈਠੀ ਘਰ।
ਮੈਂ ਤੇ ਨਾ ਇਹਦੇ ਮੁੰਡੇ ਨੂੰ ਇੰਨਾ ਕੁ ਭੂਏ ਚੜਾ ਦੂੰਗੀ ਨਾ, ਇਹ ਪਛਤਾਊਗੀ ਬੈਠੀ। ਤੇ ਨਾ ਮੈਨੂੰ ਇਹਦੇ ਨਾਲ ਬਾਂਹ ਕੱਢ ਕੇ ਲੜਨ ਦੀ ਲੋੜ ਵਾ ਹੁਣ। ਇਹਨਾਂ ਦੀ ਤੇ ਅੰਦਰੇ ਅੰਦਰੇ ਪੀੜੀਆਂ ਵੱਢੂ ਇਹਨਾਂ ਦੀਆਂ ਮੈਂ। ਲੱਗਦਾ ਭਾਜੀ ਚਲ ਗਏ ਆ ਕਰਨ ਕੋਲ ਲੈਣ ਵਾਸਤੇ ਉਹਨੂੰ, ਤੇ ਉਹ ਬੈਠੀ ਡਈ ਆ। ਮੈਂ ਉਹਦੇ ਕੋ ਜਾਵਾਂ, ਉਹਨੂੰ ਦਿਲਾਸਾ ਦਵਾਂ ਜਾ ਕੇ, ਇਹਦੇ ਕੋ ਜਾ ਕੇ ਮੈਂ ਚੰਗੀ ਬਣਾ।
ਹਾਏ ਰੱਬਾ, ਆ ਚੰਗੀ ਟੈਨਸ਼ਨ ਪੈ ਗਈ ਆ, ਬੇਮੁਕਤੀ ਬਿਪਤਾ। ਦੱਸ ਵੀ ਮੁੰਡਿਆ, ਜਦੋਂ ਤੈਨੂੰ ਪਤਾ ਵੀ ਮੇਰੇ ਕੋਲ ਉਹ ਗੱਲ ਵੀ ਪੈਸਾ ਧੇਲਾ ਹੈ ਨਹੀਂ ਤੇ ਮੈਂ ਕਾਹਨੂੰ ਗਿਆ।
ਦੀਦੀ, ਕੱਲ ਹੀ ਟੈਨਸ਼ਨ ਲਈ ਜਾਣ ਡੇ ਜੇ, ਭਾਜੀ ਗਏ ਤੇ ਹੈਗੇ ਆ ਹੁਣ, ਤੇ ਲੈ ਆਉਣਾ ਵਾ ਉਹਨਾਂ ਨੇ, ਉਹ ਇੱਥੇ ਖਿਜਣ ਡੇ ਸੀ।
ਨੀ ਭੈਣਾ, ਟੈਨਸ਼ਨ ਨਾ ਲਵਾਂ ਤੇ ਕੀ ਕਰਾਂ? ਹੁਣ ਨਿਆਣਾ ਵਿਚਾਰਾ ਵਾ, ਕੀ ਪਤਾ ਅਗਲਿਆਂ ਨੇ ਹੁਣ ਜੇਲ੍ਹ ਦੇ ਅੰਦਰ ਭਾਲਿਆ ਕਿ ਬਾਹਰ ਭਾਲਿਆ ਵਾ। ਨਿੱਕੀ ਜੀ ਉਮਰ ਆ ਉਹਦੀ ਤੇ ਕਿੰਨਾ ਕੰਮਾਂ ਦੇ ਵਿੱਚ ਤੁਰਿਆ ਫਿਰਦਾ ਵਾ।
ਨਹੀਂ ਨਹੀਂ, ਉਹਨਾਂ ਨੇ ਜੇਲ੍ਹ 'ਚ ਥੋੜਾ ਕਰਨਾ ਵਾ ਉਹਨੂੰ। ਉਹਨੇ ਕੀ ਏਡਾ ਵੱਡਾ ਜ਼ੁਲਮ ਕੀਤਾ ਜਿਹੜਾ ਉਹਨੇ ਕਰ ਦੇਣਾ ਵਾ ਜੇਲ੍ਹ ਦੇ ਵਿੱਚ?
ਨਹੀਂ ਹੁਣ ਆਨੀ ਆ ਟੈਨਸ਼ਨ ਨਾ ਲੈ, ਤੇ ਟੈਨਸ਼ਨ ਨਾ ਦੇਣ ਦੇਣ ਕੌਣ ਡਿਆ ਵਾ? ਉਹ ਵੀ ਤੇ ਤੂੰ ਹੀ ਦਿੱਤੀਆਂ ਵਾ। ਆਪ ਹੁਦੀਆਂ ਤੁਸੀਂ ਕਰ ਲੈਂਦੀਆਂ ਜੇ ਤੇ ਵਿਪਤਾ ਮੁੜ ਕੇ ਉਹ ਗੱਲ ਵੱਡਿਆਂ ਦੇ ਗਲ ਪਾ ਦਿੰਦੀਆਂ ਈ ਆ। ਹੁਣ ਸਿਆਪੇ ਨੂੰ ਤੇ ਉਹ ਫੜਿਆ ਨਾ, ਤੁਹਾਡਾ ਕੀ ਗਿਆ?
ਮੰਮੀ, ਤੁਸੀਂ ਵੀ ਐਵੇਂ ਖਿਜੀ ਜਾਣ ਡੇ ਜੇ ਮੇਰੇ ਨਾਲ ਹੀ। ਮੈਂ ਕੀ ਮਾੜਾ ਕੀਤਾ? ਮੈਂ ਤੇ ਇਹੋ ਕਿਹਾ ਕਿ ਚੱਲ ਨਿਆਣਾ ਘੁੰਮ ਫੇਰ ਆਊਗਾ।
ਨਹੀਂ ਖਿਜਾਂ ਨਾ ਤੇ ਕੀ ਕਰਾਂ ਹੈ? ਮੇਰਾ ਪੋਤਾ ਉਹ ਗੱਲ ਪੁਲਿਸ ਨੇ ਫੜਿਆ ਵਾ ਤੇ ਮੈਂ ਖਿਜਾਂ ਨਾ ਤੇ ਹੋਰ ਕੀ ਕਰਾਂ? ਤੁਹਾਡੇ ਮੂੰਹ ਵੱਲ ਵੇਖੀ ਜਾਵਾਂ?
ਉਹਨਾਂ ਤੇ ਭਾਜੀ ਗਏ ਤੇ ਹੈਗੇ ਆ ਹੁਣ, ਉਹਨਾਂ ਨੇ ਛੁਡਵਾ ਲਿਆਉਣਾ ਵਾ, ਫਿਰ ਕੀ ਹੋ ਗਿਆ ਵਾ?
ਤੇ ਹੁਣ ਵੀ ਜਾਂਦੀਆਂ ਉਹ ਨਾਲ ਸਵਾਦ ਤੇ ਤਾਂ ਹੀ। ਨੀ ਤੁਹਾਡੀ ਤੇ ਉਹ ਗੱਲ ਵਾ, ਕਰੇ ਕੋਈ ਤੇ ਭਰੇ ਕੋਈ।
ਮੰਮੀ, ਨਾ ਲੜੋ, ਮੈਨੂੰ ਤਾਂ ਅੱਗੇ ਟੈਨਸ਼ਨ ਹੋਈ ਪਈ ਆ ਮੁੰਡੇ ਦੀ ਤੇ ਤੁਸੀਂ ਉੱਤੋਂ ਤਮਾਸ਼ਾ ਲਾਇਆ ਵਾ। ਜੋ ਹੋਣਾ ਸੀ ਨਾ ਹੋ ਗਿਆ। ਚੱਲ ਉਹਨੇ ਤੇ ਪੈਸੇ ਦਿੱਤੇ ਸੀ ਉਹਨੂੰ ਵਰਤਣ ਵਾਸਤੇ, ਉਹਨੂੰ ਕੀ ਪਤਾ ਸੀਗਾ ਵੀ ਆਹ ਬਿਪਤਾ ਪੈ ਜਾਣੀ ਆ। ਚੱਲ ਹੁਣ ਦੇ ਤੇ ਆ, ਗਾਂਹ ਨਾ ਦਊਗੀ ਪੈਸਾ ਧੇਲਾ। ਗਲਤੀ ਹੋ ਹੀ ਜਾਂਦੀ ਬੰਦੇ ਕੋਲ। ਨਾ ਲੜੋ, ਜਿੰਨਾ ਚਿਰ ਮੁੰਡਾ ਘਰ ਨਹੀਂ ਨਾ ਆਉਂਦਾ ਮੈਨੂੰ ਤਾਂ ਟੈਨਸ਼ਨ ਹੀ ਰਹਿਣੀ ਆ।
ਮੰਮੀ ਇਹ ਨਹੀਂ ਨਾ ਸੋਚਦੀ ਹੈਗੀ ਕਿ ਚੱਲ ਉਹਨੂੰ ਮੈਂ ਦਿਲਾਸਾ ਦਵਾਂ ਕਿ ਨਾ ਟੈਨਸ਼ਨ ਲੈ। ਦੀਦੀ, ਮੰਮੀ ਸਗੋਂ ਉੱਤੋਂ ਅੱਗ ਹੀ ਲਾਈ ਜਾਂਦੇ ਆ ਤੇ ਸਮਝਾਉਂਦੇ ਨਹੀਂ ਸਗੋਂ ਕਿ ਨਾ ਟੈਨਸ਼ਨ ਲਓ।
ਨਹੀਂ ਮੈਂ ਕਾਹਦੀ ਅੱਗ ਲਾਉਣ ਡਈ ਆ? ਜੇ ਉਹਦਾ ਪੁੱਤ ਵਾ ਤੇ ਮੇਰਾ ਵੀ ਤੇ ਪੋਤਾ ਵਾ, ਮੈਨੂੰ ਉਹ ਤੋਂ ਵੀ ਜ਼ਿਆਦਾ ਟੈਨਸ਼ਨ ਵਾ। ਤੂੰ ਵੱਡੀ ਸਿਆਣੀ ਆਈ ਆ।
ਚੱਲ ਚੱਲ, ਨਵਾਂ ਪੰਗਾ ਖੜਾ ਕਰਤਾ ਮੇਰੇ ਭਾ ਦਾ ਇਹਨੇ। ਚੱਲ ਬਹਿਰ ਮਨ ਅੰਦਰ ਇੱਥੇ, ਵੱਡਾ ਬਣਿਆ ਘੁੰਮਣ ਦਾ। ਹੁਣ ਨਿਕਲੀ ਅੰਦਰੋਂ ਬਾਹਰ, ਤੈਨੂੰ ਮੈਂ ਦੱਸੂਗਾ। ਜਾਈ ਹੁਣ ਕੇ ਪਾਸੇ ਤੂੰ। ਉਹਦਾ ਮਾਤਾ ਕੰਮ ਆਖੋ ਨਾ ਗੋਲੀ ਵੱਜਦੀ ਨੂੰ ਵੀ ਯਾਰ ਨੱਕਾ ਬਨੇ ਜਾ ਕੇ ਨਹੀਂ ਜਾਂਦਾ ਕਿਤੇ, ਕੰਮ ਨੂੰ ਹੱਥ ਲਾਉਂਦਾ ਤੇ ਘੁੰਮਣ ਜਾਣਾ ਸ਼ਿਮਲੇ ਨੇ। ਉਹਦੇ ਬੰਦੇ ਚੰਗੇ ਛੱਡਤਾ ਨਾ, ਜੇ ਉਹ ਜਿੰਦੇ ਨਾ ਬੌਂਡ ਕਰਨਾ ਸੀ ਮੋਟਰਸਾਈਕਲ ਨਾਲ ਹੀ ਇਹਨੂੰ ਜੇਲ੍ਹ 'ਚ ਦੇਣਾ ਸੀ।
ਵੇ ਮੈਂ ਤੇ ਕਹਿੰਦੀ ਇਹਨੂੰ ਰਹਿਣ ਦਿੰਦੋ ਚਾਰ ਦਿਨ, ਪਾ ਕੇ ਲੀੜੇ ਤੇ ਬਿਨਾਂ ਦੱਸੇ ਤਿੱਤਰ ਹੋ ਗਿਆ। ਕਮ ਸੋ ਕਮ ਬੰਦਾ ਦੱਸ ਹੀ ਦਿੰਦਾ ਵਾ ਵੀ ਮੈਂ ਕਿੱਥੇ ਚੱਲਿਆ ਵਾਂ।
ਨਾ ਇਹਨੂੰ ਰਹਿਣ ਦਿੰਦਾ ਨਾ, ਇਹਦੀ ਮਾਂ ਰੋ ਰੋ ਮਰ ਜਾਣਾ ਸੀ।
ਨਾ ਮੇਰੀ ਗੱਲ ਸੁਣ, ਐਦਾਂ ਦੇ ਕੰਮ ਕੌਣ ਕਰਦਾ ਵਾ? ਤੂੰ ਤੇ ਆ ਨਵਾਂ ਹੀ ਕੰਮ ਕੀਤਾ ਵਾ, ਨਾ ਕਿਸੇ ਨੂੰ ਪੁੱਛਿਆ ਨਾ ਗਿੱਛਿਆ ਤੇ ਚੱਲ ਗਿਆ। ਸਾਡੇ ਘਰੋਂ ਤੇ ਅਜੇ ਤੱਕ ਕੋਈ ਘੁੰਮਣ ਗਿਆ ਨਹੀਂ, ਤੈਨੂੰ ਜ਼ਿਆਦਾ ਲਿੱਲ ਲੱਗੀ ਸੀ ਘੁੰਮਣ ਦੀ। ਦੱਸ ਨਾ ਮੈਨੂੰ, ਕੀ ਘੁੰਮ ਕੇ ਕਰਨਾ ਸੀ ਤੂੰ ਉੱਥੇ?
ਨਾ ਮੇਰੀ ਗੱਲ ਸੁਣ, ਆਹ ਤੂੰ ਚੰਗਾ ਨਵਾਂ ਕੰਮ ਕੀਤਾ ਵਾ। ਸਾਡੇ ਤੇ ਕੋਈ ਘੁੰਮਣ ਗਿਆ ਨਹੀਂ, ਨਾ ਹੀ ਵੱਡੇ ਗਏ ਤੇ ਨਾ ਹੀ ਨਿੱਕੇ ਗਏ, ਤੇ ਤੈਨੂੰ ਬੜਾ ਘੁੰਮਣ ਦਾ ਮਾਂਹ ਚੜਿਆ ਵਾ। ਮਹਾਂ ਜੇ ਤੂੰ ਜਵਾਨ ਹੋਣ ਡਿਆ ਵਾ, ਆ ਨਵੀਂ ਜਵਾਨੀ ਆਈ ਆ, ਨਵੇਂ ਕੰਮ ਤੂੰ ਸਿੱਖ ਲਿਆ। ਸਾਡੇ ਘਰ ਨਹੀਂ ਕਿਸੇ ਨੇ ਕੀਤੇ ਪੁੱਤ, ਤੇ ਨਾ ਹੀ ਕਿਸੇ ਨੂੰ ਕਰਨ ਹੀ ਦੇਣੇ ਆ।
ਓ ਯਾਰ ਮੰਮੀ, ਤੁਸੀਂ ਤੇ ਨਾ ਆਉਂਦਿਆਂ ਹੀ ਬਸ ਨਾ ਮੇਰੇ ਦੁਆਲੇ ਹੋ ਗਏ ਜੇ, ਨਾ ਪਾਣੀ ਨਾ ਧਾਣੀ, ਆਉਂਦਿਆਂ ਕੁੱਤੇ ਖਾਣੀ।
ਤੈਨੂੰ ਮੈਂ ਸਰਬਤ ਨਾ ਦਵਾਂ, ਪਾਣੀ ਨਾ ਧਾਣੀ, ਆ ਜੁੱਤੀਆਂ ਨਾ ਖਾ ਲਈ ਮੇਰੇ ਕੋਲ। ਅਜੇ ਇੰਨਾ ਸ਼ੁਕਰ ਕਰ ਵੀ ਮੇਰੇ ਪੈਰੀ ਚੱਪਲ ਹੈ ਨਹੀਂ ਆ, ਨਹੀਂ ਮੈਂ ਮਾਰਨੀਆਂ ਫਾੜ ਫਾੜ ਤੇਰੇ ਮੋਰਾਂ ਦੇ ਉੱਤੇ।
ਨਾ ਠੰਡਾ ਦੇ ਲਿਆ ਕੇ ਨੂੰ ਗਰਮ ਬੜਾ ਆਇਆ ਵਾ। ਉੱਥੇ ਤਰਲੇ ਪਰ ਮੇਰੇ ਕਢਾਏ ਨੇ ਕਿੰਨੇ ਦੇ ਪੁਲਿਸ ਵਾਲਿਆਂ ਕੋ, ਛੱਡਦੇ ਨਹੀਂ ਅਗਲੇ, ਆਂਦੇ ਤੇ ਬਾਲਕ ਵਾ, ਇਹਨੂੰ ਜੇਲ੍ਹ ਘੱਲਣਾ ਇਹਨੂੰ।
ਸ਼ਰਮ ਨਹੀਂ ਆਉਂਦੀ ਇਹਨੂੰ? ਸਾਡੀ ਜਾਨ ਸੁੱਕਣੇ ਪਈ ਤੇ ਗਾੜੀਆਂ ਦੰਦ ਕੱਢਦਾ ਵਾ ਇਹ।
20 20 ਗੱਲਾਂ ਮੈਨੂੰ ਕੀਤੀਆਂ ਨੇ, ਤੁਸੀਂ ਮੋਟਰਸਾਈਕਲ ਦਿੱਤਾ ਮੁੰਡੇ ਦੇ ਬਾਲਕ ਨੂੰ? ਉੱਥੇ ਜਵਾਬ ਹੈ ਨਾ ਕੋਈ?
ਉਹ ਦਾਦੀ, ਮੈਂ ਕਿਹੜਾ ਪਹੁੰਚ ਗਿਆ ਸੀ, ਸ਼ਹਿਰ ਦੇ ਵਾਕਬ ਹੀ ਆਪਣੇ, ਉਹਨਾਂ ਵਿਚਾਰਿਆਂ ਨੇ ਛੱਡਤਾ, ਉਹਨਾਂ ਬਸ ਮਾੜੀ ਵਾਰਨਿੰਗ ਦਿੱਤੀ ਆ।
ਚੱਲ ਹੁਣ ਏਦਾਂ ਕਰ ਮੇਰਾ ਪੁੱਤ, ਜਾ ਕੇ ਨਾ ਤੇ ਡੰਗਰਾਂ ਨੂੰ ਪੱਠਾ ਦੱਥਾ ਪਾ, ਨਾਲ ਥੋੜਾ ਬਹੁਤਾ ਕੰਮ ਕਰਾਇਆ ਕਰ, ਉਹ ਤਾਂ ਖਿੱਚਦਾ ਵਾ।
ਦਾਦੀ, ਇਹਨਾਂ ਨੂੰ ਕੋ ਹਟ ਜਾਓ ਹਾਂ, ਐਵੇਂ ਮੇਰੇ ਦੁਆਲੇ ਰੌਲਾ ਪਾਈ ਜਾਂਦੇ ਆ। ਨਾਲੇ ਆਹ ਦੇਖੋ, ਮੈਂ ਤੁਹਾਡੀ ਗਲੀ ਜੋੜਦਾ ਹੱਥ, ਮੇਰੇ ਕੋਲ ਗਲਤੀ ਹੋ ਗਈ, ਗਾਂਹ ਤੋਂ ਨਹੀਂ ਮੈਂ ਜਾਂਦਾ। ਗਾਂਹ ਤੋਂ ਜੇ ਤੁਸੀਂ ਮੈਨੂੰ ਆਖੋਗੇ ਨਾ ਕਿਤੇ ਕੰਮ ਜਾ, ਮੈਂ ਉੱਥੇ ਵੀ ਨਹੀਂ ਜਾਂਦਾ। ਜਿੱਦਾਂ ਲਾਇਸੈਂਸ ਬਣੂਗਾ ਨਾ, ਉਦੋਂ ਹੀ ਜਾਊਂਗਾ ਹੁਣ।
ਮੈਂ ਨਿਕਲੀ ਸੀ ਘਰੋਂ ਬਾਹਰ, ਇਹਦੇ ਲੱਤਾਂ ਮੈਂ ਤੋੜੂ, ਵੇਖੀ ਤੇਰੀਆਂ ਕਿੱਦਾਂ ਆ ਭੂਏ ਚੜਿਆ ਜ਼ਿਆਦਾ ਹੀ ਏ।
ਚੱਲ ਵੇ, ਜਵਾਨ ਧੀ ਪੁੱਤ ਵਾ, ਜ਼ਿਆਦਾ ਵੀ ਨਹੀਂ ਕਹੀਦਾ।
ਮੰਮੀ, ਮੇਰਾ ਕਿਹੜਾ ਜੀ ਕਰਦਾ ਦਬਕੇ ਮਾਰਨ ਨੂੰ? ਜਵਾਨ ਧੀ ਪੁੱਤ ਆ, ਜੇ ਦਬਕਾ ਨਾ ਰੱਖੀਏ ਨਿਆਣਾ ਵਿਗੜ ਜਾਂਦਾ ਵਾ, ਤੇ ਉੱਥੋਂ ਨਿਕਲ ਜੇ ਨਾ ਫਿਰ ਸਾਹਮਣਾ ਬੜਾ ਔਖਾ ਈ ਓ।
ਵੇ ਉਹ ਤੇ ਮੈਂ ਤੇਰੀ ਗੱਲ ਮੰਨਦੀ ਆ, ਸਮਾਂ ਨਹੀਂ ਚੰਗਾ, ਮੈਨੂੰ ਡਰ ਆਉਂਦਾ ਵਾ। ਤੈਨੂੰ ਪਤਾ ਅੱਜ ਕੱਲ ਤੇ ਨਿਆਣੇ ਉਹ ਗੱਲ ਬੇਹੁਦਰੀਆਂ ਝੱਟ ਕਰਨ ਡੈ ਪੈਂਦੇ ਆ, ਮੈਂ ਤਾਂ ਤੈਨੂੰ ਆਨੀ ਆ।
ਉਹ ਬੇਹੁਦਰੀਆਂ ਉਹ ਕਰਦੇ ਜਿੰਦਾ ਮਾਂ ਪਿਓ ਸਿਰ ਤੇ ਨਾ ਦਬਕਾ ਰੱਖਦਾ, ਜਾਂ ਦਬਕਾ ਰੱਖੀਏ ਨਾ ਤੇ ਫਿਰ ਨਿਆਣਾ ਪੈਂਦਾ ਅੰਡਰ, ਸਿੱਧੀ ਗੱਲ।
ਮੰਮੀ, ਆ ਜਿਹੜੀਆਂ ਰੋਟੀਆਂ ਲਾਈਆਂ ਮੈਂ ਡੱਬਾ ਭਰ ਕੇ, ਇਹ ਵੀ ਖਾਣ ਲਈ ਲਾਈਆਂ ਵਾ, ਤੁਸੀਂ ਕਿਉਂ ਆਟਾ ਗੁੰਨਣ ਡਏ ਹੋ?
ਨਾ ਨਾ, ਨਹੀਂ, ਮੈਂ ਨਹੀਂ ਤੇਰੇ ਹੱਥਾਂ ਦੀਆਂ ਰੋਟੀਆਂ ਖਾਣੀਆਂ, ਤੂੰ ਤਾਂ ਹੰਕਾਰੀ ਫਿਰਦੀ ਹੈਗੀ। ਮੈਂ ਲਾ ਲੂੰ ਰੋਟੀਆਂ ਆਪੇ, ਮੈਨੂੰ ਜਾਚ ਵਾ ਲਾਉਣ ਦੀ।
ਲਾ ਲਓ ਫਿਰ, ਨਹੀਂ ਖਾਣੀ ਤੇ ਨਾ ਖਾਓ।
ਮੰਮੀ, ਆ ਦੀਦੀ ਨੇ ਰੋਟੀਆਂ ਕਿੰਨੀਆਂ ਲਾਈਆਂ ਵਾ ਤੇ ਤੁਸੀਂ ਕਿਉਂ ਰੋਟੀ ਲਾਉਣ ਡੇ ਜੇ?
ਨਹੀਂ, ਮੈਂ ਨਹੀਂ ਖਾਣੀਆਂ ਉਹਦੇ ਹੱਥਾਂ ਦੀਆਂ ਰੋਟੀਆਂ, ਮੈਨੂੰ ਜਾਚ ਵਾ ਲਾਉਣ ਦੀ। ਭਾਂਡਾ ਤੇ ਉਹ ਮੇਰਾ ਜੂਠਾ ਮਾਂਜ ਨਹੀਂ ਸਕਦੀ ਤੇ ਮੈਂ ਭਲਾ ਰੋਟੀਆਂ ਉਹਦੇ ਹੱਥਾਂ ਦੀਆਂ ਕਿਉਂ ਖਾਵਾਂ? ਮੈਨੂੰ ਰੋਟੀਆਂ ਲਾਉਣ ਦੀ ਨਹੀਂ ਜਾਚ, ਮੈਂ ਤੇ ਰੋਟੀਆਂ ਲਾ ਲੂੰ ਮਿੰਟੋ ਮਿੰਟੀ।
ਚੱਲ ਫਿਰ ਜੇ ਉਹਦੇ ਹੱਥ ਦੀ ਰੋਟੀ ਨਹੀਂ ਨਾ ਖਾਣੀ ਤੇ ਮੈਂ ਪਕਾ ਦਿੰਨੀ ਆ। ਤੁਸੀਂ ਇੱਧਰ ਫੜਾਓ ਮੈਨੂੰ ਆਟਾ। ਤੁਸੀਂ ਏਦਾਂ ਕਰੋ ਕਿ ਜੇ ਉਹਦੇ ਹੱਥ ਦੀਆਂ ਰੋਟੀਆਂ ਨਹੀਂ ਨਾ ਖਾਣੀਆਂ ਤਾਂ ਉਹਨੂੰ ਮਾਲ ਡੰਗਰ ਦਾ ਦੇ ਦਿਓ ਕੰਮ ਤੇ ਮੈਨੂੰ ਚੌਂਕੇ ਦਾ ਕੰਮ ਦੇ ਦਿਓ ਤੇ ਰੋਟੀ ਮੈਂ ਬਣਾ ਲਿਆ ਕਰੂੰਗੀ।
ਚੱਲ ਸਵੇਰ ਤੋਂ ਫਿਰ ਏਦਾਂ ਕਰਦੇ ਆ, ਉਹਨੂੰ ਮੈਂ ਕੱਢਦੀ ਆ ਡੰਗਰਾਂ ਵੱਲ, ਨਾਲੇ ਤੇ ਗੋਹਾ ਕੂੜਾ ਕਰੂਗੀ ਤੇ ਨਾਲੇ ਦੀ ਅਕਲ ਟਿਕਾਣੇ ਆ ਜਾਊਗੀ। ਇਹਨੂੰ ਹੁਣ ਖੰਭ ਬੜੇ ਤੇ ਨਿਕਲੇ ਅਗੇ।
ਹੁਣ ਏਦਾਂ ਦੋਰੇ ਦੋਰੇ ਕੰਮ ਪੈਂਦਾ ਵਾ। ਹੁਣ ਉਹ ਪਕਾ ਕੇ ਰੱਖ ਕੇ ਗਈ ਇੰਨੀਆਂ ਰੋਟੀਆਂ, ਤੇ ਹੁਣ ਤੁਸੀਂ ਦੋਰੇ ਲਾਓਗੇ ਤੇ ਤੁਸੀਂ ਇੱਕੋ ਵਾਰੀ ਕੰਮ ਮਕਾਓਗੇ। ਤੁਸੀਂ ਮੈਂ ਰੋਟੀਆਂ ਲਾਇਆ ਕਰੂੰਗੀ, ਚੌਂਕੇ ਦਾ ਕਰੂੰ, ਤੇ ਤੁਸੀਂ ਉਹਨੂੰ ਡੰਗਰ ਮਾਲ ਦਾ ਦਓ, ਆਪੇ ਸਾਂਭੂਗੀ ਉਹਨਾਂ ਨੂੰ।
ਚੱਲ ਕੋਈ ਨਹੀਂ, ਕਰਿਆ ਕਰ ਫੇਰ ਚੌਂਕੇ ਦਾ।
ਜਾਓ ਤੁਸੀਂ, ਬਹੁਤ ਗਰਮੀ ਬੜੀ ਆ।